80 ਸਾਲ ਪਹਿਲੇ ਅਸੀਂ ਨੌਕਰੀਆਂ ਕੀਤੀਆਂ, ਉਸ ਤੋਂ ਬਾਅਦ ਇਹ ਨਵਾਂ ਚੈਪਟਰ ਖੁੱਲ੍ਹਿਆ ਕਿ ਅਸੀਂ ਬਿਜ਼ਨਸ ਪਰਸਨ ਬਣੇ। ਜੇ ਪਿਛਲੇ ਮੈਂ 25 ਕੁ ਸਾਲ ਦਾ ਸਫ਼ਰ ਦੇਖਾਂ ਕਿ ਜਿੰਨੀ ਵੱਡੀ ਤੇਜ਼ੀ ਨਾਲ ਸਫ਼ਰ ਪੰਜਾਬੀ ਲੋਕਾਂ ਨੇ ਸਫਲਤਾ ਹਾਸਲ ਕੀਤੀ ਹੈ ਇਕਨੋਮੀ ਦੇ ਖੇਤਰ ਦੇ ਵਿੱਚ, ਮੇਰਾ ਨਹੀਂ ਖਿਆਲ ਉਹ ਕਿ ਧਰਤੀ ਦੇ ਹੋਰ ਕਿਸੇ ਖੂੰਜੇ ਤੇ ਮਿਲ ਸਕੇ। ਜਿੰਨੀ ਪੰਜਾਬੀਆਂ ਨੇ ਜਿਹੜੀ ਵਿਕਾਸ ਕੀਤਾ ਹੈ ਸਿਆਸਤ ਦੇ ਵਿੱਚ, ਧਰਤੀ ਦੇ ਹੋਰ ਕਿਤੇ ਵੀ ਮੈਂ ਦਾਅਵੇ ਨਾਲ ਕਹਿ ਸਕਦਾ। ਔਰ ਪਿਛਲੇ 15-20 ਸਾਲਾਂ ਦੇ ਵਿੱਚ ਏਡੀ ਵੱਡੀ ਐਕਸਪੈਂਸ਼ਨ ਹੋਈ ਹੈ ਸਾਡੀ ਇਕਨੋਮੀ ਦੀ, ਸਾਡੇ ਲੋਕਾਂ ਦੀ, ਕਿ ਅੱਜ BC ਦੇ ਵਿੱਚ ਮੈਂ ਕਹਿ ਸਕਦਾ ਕਿ ਜੇ ਆਪਾਂ 20 ਕਰੋੜ ਨੂੰ ਥੱਲੇ ਵਾਲਾ ਪੈਮਾਨਾ ਬਣਾ ਲਈਏ ਤੇ 2000 ਕਰੋੜ ਨੂੰ ਉੱਪਰ ਵਾਲਾ ਬਣਾ ਲਈਏ, ਤਾਂ BC ਦੇ ਵਿੱਚ ਪੰਜਾਬੀ ਭਾਈਚਾਰੇ ਦੇ ਵਿੱਚ ਇਹ ਜਿਹੜਾ ਘੱਟੋ ਘੱਟ 1500 ਤੋਂ 2000 ਲੋਕ ਐਸੇ ਹੋਣ। ਔਰ ਉਹਨਾਂ ਦੇ ਵਿੱਚੋਂ ਬਹੁਤੇ ਬੰਦੇ ਹੋ ਸਕਦਾ ਕਿ ਹਾਈਲੀ ਐਜੂਕੇਟਡ ਵੀ ਨਾ ਹੋਣ, ਔਰ ਉਹਨਾਂ ਦੇ ਵਿੱਚੋਂ ਜਿਹੜੀ ਹੈਗੀ ਹੈ ਕਾਫੀ ਵੱਡੀ ਗਿਣਤੀ ਐਸੀ ਵੀ ਜਿਹੜੇ ਪਿਛਲੇ 15-18 ਸਾਲਾਂ 20 ਦੇ ਵਿੱਚ ਉੱਥੇ ਗਏ। ਇਹ ਵੀ ਨਹੀਂ ਕੋਈ ਚੌਥੀ ਪੀੜ੍ਹੀ ਦੇ ਤੁਰੇ ਫਿਰਦੇ ਆ, ਗੇੜੇ ਮਾਰਦੇ, ਹੁਣੇ ਹੀ ਗਏ। ਇਹ ਇੱਕ ਬਹੁਤ ਵੱਡੀ ਸਾਡੀ ਆਰਥਿਕ ਜਿਹੜੀ ਸਫਲਤਾ ਹੈਗੀ। ਸੋ ਅਸੀਂ ਨੌਕਰੀ ਲੱਭਣ ਲਈ ਗਏ ਸੀ, ਨੌਕਰੀਆਂ ਦੇਣ ਵਾਲੇ ਬਣੇ। ਅੱਜ ਸਾਡੇ ਦੋਸਤਾਂ ਦੇ ਜਿਹੜੇ ਐਸੇ ਬਿਜ਼ਨਸ ਹੈਗੇ ਆ, ਮੈਂ ਕਹਿੰਦਾ 10-15 ਬੰਦੇ ਤਾਂ ਆਮ ਛੋਟੀ ਕੰਪਨੀ 'ਚ ਕੰਮ ਕਰਦੇ, ਪਰ 10-15 ਤੋਂ ਲੈ ਕੇ ਜੇ ਆਪਾਂ ਲਾਈਏ ਤਾਂ 600-700 ਤੱਕ ਵਾਲੇ ਸਾਡੇ ਬਿਜ਼ਨਸ ਉੱਥੇ ਇਸ ਵੇਲੇ ਹੈਗੇ ਜੋ ਉੱਥੇ ਕੰਮ ਕਰਦੇ। ਇਸੇ ਤਰੀਕੇ ਦੇ ਨਾਲ ਜੇ ਆਪਾਂ ਬਾਕੀ ਦੇ ਜਿਹੜੇ ਸੈਕਟਰ ਲਾਈਏ ਜਾਂ ਡਿਪਾਰਟਮੈਂਟ ਲਾਈਏ ਗਵਰਨਮੈਂਟ ਦਾ, ਆਪਾਂ ਹੈਲਥ ਕੇਅਰ ਡਿਪਾਰਟਮੈਂਟ ਲਾਈਏ, ਸਾਡੇ ਹਜ਼ਾਰਾਂ ਦੀ ਗਿਣਤੀ ਡਾਕਟਰ ਨੇ, ਨਰਸਿਸ ਨੇ, ਹੈਲਥ ਕੇਅਰ ਪ੍ਰੋਫੈਸ਼ਨਲਸ ਨੇ। ਐਜੂਕੇਸ਼ਨ ਸਿਸਟਮ ਲਾਈਏ, ਸਾਡੇ ਬਹੁਤ ਵੱਡੀ ਗਿਣਤੀ ਟੀਚਰਸ ਨੇ, ਪ੍ਰਿੰਸੀਪਲਸ ਨੇ, ਸਾਰੇ ਨੇ, ਸੋਸ਼ਲ ਵਰਕਰਸ ਨੇ। ਤੇ ਸਪੋਰਟਸ ਦੇ ਵਿੱਚ ਸਾਡੇ ਮੁੰਡੇ ਨੇ, ਹਾਕੀ ਦੀ ਟੀਮ ਵਿੱਚ ਲਗਭਗ ਸਾਡੇ ਫੀਲਡ ਹਾਕੀ 50% ਤੋਂ ਉੱਪਰ ਪੰਜਾਬੀ ਬੱਚੇ ਨੇ। ਸੋ ਹਰ ਸੈਕਟਰ ਦੇ ਵਿੱਚ ਅਸੀਂ ਜਿਹੜੀ ਇੱਕ ਵੱਡੀ ਪ੍ਰਾਪਤੀ ਜਿਹੜੀ ਇਹ ਆਪਣਾ 130 ਸਾਲਾਂ ਦੇ ਵਿੱਚ ਕੀਤੀ ਹੈ। ਹੁਣ ਜਿਹੜਾ ਮੈਂ ਤੁਹਾਨੂੰ ਅਗਲਾ ਸਵਾਲ ਇਹਦੇ ਨਾਲ ਸੰਬੰਧਿਤ ਕਰਨ ਜਾ ਰਿਹਾ, ਉਹ ਇਹ ਆ ਕਿ ਇਹ ਤਰੱਕੀ ਦੇ ਕਾਰਨ ਕੀ ਸੀ, ਕਿਉਂ ਤਰੱਕੀ ਹੋਈ? ਤੁਹਾਨੂੰ ਸ਼ਾਇਦ ਕੁਝ ਲੋਕ ਇੱਥੇ ਆ ਕੇ ਕਹਿ ਦੇਣਗੇ ਵੀ ਪੰਜਾਬੀਆਂ ਨੇ ਬਲਬੂਤੇ ਤੇ ਕੀਤੀ ਹੈ, ਪੰਜਾਬੀ ਮਿਹਨਤੀ ਹੈ, ਵਗੈਰਾ ਵਗੈਰਾ ਵਗੈਰਾ। ਇਹ ਸੱਚ ਹੈ, ਪਰ ਅੱਧਾ ਸੱਚ ਹੈ। ਸੋ ਅਸੀਂ ਆਪਣੀ ਝੋਲੀ 'ਚ ਲੈ ਕੇ ਗਏ ਸੀ, ਜਾਂ ਜਿਹੜੇ ਸਾਡੇ ਹਾਲਾਤ ਸੀ ਉਹਨਾਂ ਨੇ ਸਾਡੀ ਝੋਲੀ ਦੇ ਵਿੱਚ ਕੁਝ ਟੂਲ ਪਾਏ ਸੀ। ਉਹ ਟੂਲ ਅਸੀਂ ਉਹਨਾਂ ਨੂੰ ਵਰਤ ਕੇ ਅਸੀਂ ਇੱਥੇ ਜਿਹੜਾ ਉਹ ਹੈ, ਇਹ ਪਹੁੰਚੇ ਹਾਂ। ਉਹਦੇ 'ਚ ਪਹਿਲਾ ਟੂਲ ਹੈਗਾ ਕਿ ਅਸੀਂ ਮਿਹਨਤੀ ਹਾਂ, ਹਾਰਡ ਵਰਕਿੰਗ ਹਾਂ। ਧੁੱਪ ਪੈਂਦਾ, ਮੀਂਹ ਪੈਂਦਾ, ਅਸੀਂ ਆਪਣੀ ਜਿਹੜੀ ਹੈਗੀ ਹੈ ਉਹ ਦਿਹਾੜੀ ਨਹੀਂ ਬੰਦ ਕਰਨੀ।
ਸਾਡੇ ਤੇ ਅਸੀਂ 8 ਘੰਟਿਆਂ ਦਾ ਰੂਲ ਨਹੀਂ ਲਾਗੂ ਕਰਦੇ। ਮੈਨੂੰ ਉੱਥੋਂ ਥੋੜ੍ਹਾ ਜਿਹਾ ਚਾਹ ਦਾ ਕੱਪ ਦੇ ਦਿਓ ਤੇ ਜਦੋਂ ਚਾਹ, ਉੱਥੋਂ ਆ ਕੇ ਥੋੜ੍ਹਾ ਗਲਾ ਇਸ ਤਰ੍ਹਾਂ ਹੋ ਜਾਂਦਾ। 8 ਘੰਟਿਆਂ ਦਾ ਰੂਲ ਨਹੀਂ ਅਸੀਂ ਲਾਗੂ ਕਰਦੇ। ਨਹੀਂ, ਜਿੱਥੇ ਮੁਲਕਾਂ ਵਿੱਚ 8 ਘੰਟਿਆਂ ਵਾਲਾ ਦੌਰ ਆ, ਉੱਥੇ 8 ਘੰਟਿਆਂ ਬਾਅਦ ਲੋਕ ਚਾਬੀ ਸੁੱਟ ਕੇ ਚਲੇ ਜਾਂਦੇ। ਦੂਜਾ ਕਾਰਨ ਸੀ ਸਾਡਾ ਕਿ ਸਾਨੂੰ ਜਿਹੜਾ ਬ੍ਰਿਟਿਸ਼ ਪਾਰਲੀਮੈਂਟਰੀ ਸਿਸਟਮ ਆ, ਉਹਦੀ ਸਮਝ ਸੀ, ਕਿਉਂਕਿ ਅਸੀਂ ਬ੍ਰਿਟਿਸ਼ ਦੀ ਕਲੋਨੀ ਰਹੇ ਸੀ, ਕਿ MLA ਕੌਣ ਹੁੰਦਾ, MP ਕੌਣ ਹੁੰਦਾ ਤੇ ਕੀ ਫੰਕਸ਼ਨ ਕਰਦੇ ਆ ਉਹ, ਵਗੈਰਾ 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 ਵਗੈਰਾ। ਉਹ ਸਾਨੂੰ ਪਤਾ ਸੀ, ਸਿਸਟਮ ਦਾ ਪਤਾ ਸੀ। ਤੇ ਉੱਥੇ ਵੀ ਉਹੀ ਸਿਸਟਮ ਸੀ। ਤੇ ਤਾਂ ਇਹ ਵੀ ਇੱਕ ਬੜੀ ਵੱਡੀ ਹੈ ਕਿ ਤੁਹਾਨੂੰ ਉੱਥੋਂ ਦਾ ਪੋਲੀਟੀਕਲ ਇੰਸਟੀਟਿਊਸ਼ਨ ਬਾਰੇ ਪਤਾ ਹੈ ਕਿ ਉਹਨਾਂ ਦੇ ਕੋਲੇ ਇਨਫਲੂਐਂਸ ਹੈ, ਪਾਵਰ ਹੈ। ਉੱਥੋਂ ਜਾ ਕੇ ਤੁਸੀਂ ਪਰਮਿਟ ਲੈਣੇ ਆ, ਉੱਥੋਂ ਜਾ ਕੇ ਤੁਸੀਂ ਕੰਮ ਕਰਾਉਣੇ ਆ, ਵਗੈਰਾ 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 ਵਗੈਰਾ। Thank you, thank you, ਸ਼ੁਕਰੀਆ। ਤੀਜੀ ਗੱਲ ਸੀ ਸਾਡੇ ਦੇ ਵਿੱਚ ਲੈਂਗੁਏਜ, ਕਿਉਂਕਿ ਅਸੀਂ ਬ੍ਰਿਟਿਸ਼ ਦੇ ਥੱਲੇ ਰਹੇ, ਸਾਡੇ ਕੋਲ ਇੰਗਲਿਸ਼ ਲੈਂਗੁਏਜ ਸੀ, ਅਸੀਂ ਦੂਜਿਆਂ ਨਾਲੋਂ ਮੂਹਰੇ ਸੀ। ਸੋ ਲੈਂਗੁਏਜ, ਸਿਸਟਮ ਦੀ ਸਮਝ ਆਉਣੀ ਤੇ ਹਾਰਡ ਵਰਕਿੰਗ, ਇਹ ਤਿੰਨ ਚੀਜ਼ਾਂ ਅਸੀਂ ਕੰਟਰੀਬਿਊਟ ਕੀਤੀਆਂ ਆਪਣੀ ਸਕਸੈਸ ਦੇ ਵਿੱਚ। ਪਰ ਇਹਦਾ ਦੂਸਰਾ ਪੱਖ ਵੀ ਹੈ। ਜੇ ਦੂਸਰਾ ਪੱਖ ਨਾ ਆਉਂਦਾ ਤਾਂ ਫਿਰ ਹੋਣਾ ਨਹੀਂ ਸੀ। ਬਹੁਤ ਸਾਰੇ ਮੁਲਕਾਂ 'ਚ ਆਪਣੇ ਪੰਜਾਬੀ ਹੋਰ ਵੀ ਗਏ, ਪਰ ਉਹ ਨੌਕਰੀਆਂ ਹੀ ਕਰਦੇ, ਉਹ ਤੋਂ ਗਾਹਾਂ ਕੰਮ ਨਾਲ ਤੁਰੀ ਜਾਂ ਨੌਕਰੀਆਂ ਵੀ ਲੋਅਰ ਲੈਵਲ ਦੀਆਂ ਕਰਦੇ। ਤੇ ਦੂਸਰਾ ਪੱਖ ਹੈਗਾ ਕੈਨੇਡੀਅਨ ਲੋਕਾਂ ਦਾ। ਉਹਦੇ 'ਚ ਪਹਿਲੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਉਹ ਹੈਗਾ ਜਿਹੜਾ ਉੱਥੋਂ ਦਾ ਪੋਲੀਟੀਕਲ ਸਿਸਟਮ ਹੈ ਜਾਂ ਉੱਥੋਂ ਦਾ ਜਿਹੜਾ ਐਡਮਿਨਿਸਟ੍ਰੇਟਿਵ ਸਿਸਟਮ ਹੈ, ਉਹਦੇ ਵਿੱਚ ਰੂਲ ਆਫ ਲਾਅ, ਕਿ ਸਾਰੇ ਲੋਕਾਂ ਦੇ ਜਿਹੜੇ ਹੱਕ ਹੈ ਕਾਨੂੰਨ ਦੀ ਨਜ਼ਰ ਦੇ ਵਿੱਚ ਤੇ ਸਿਸਟਮ ਦੇ ਵਿੱਚ ਉਹੀ ਨੇ। ਜੇ ਤੁਸੀਂ ਟਰੱਕ ਦੀ ਕੰਪਨੀ ਚਲਾਉਣੀ ਹੈ, ਤਾਂ ਤੁਸੀਂ ਜਿਹੜੀਆਂ ਰਿਕੁਆਇਰਮੈਂਟ ਉਹਨਾਂ ਦੇ ਸਾਹਮਣੇ ਲਿਖੀਆਂ ਹੋਈਆਂ, ਲੁਕੋਈਆਂ ਨਹੀਂ ਕਿਤੇ ਉਹਨਾਂ ਨੇ ਥੱਲੇ ਫਾਈਲ ਦੇ ਵਿੱਚ, ਸਾਹਮਣੇ ਲਿਖੀਆਂ ਹੋਈਆਂ, ਜੇ ਤੁਸੀਂ ਪੂਰੀਆਂ ਕਰਤੀਆਂ ਤੇ ਤੁਹਾਨੂੰ ਜਗਰੂਪ ਸਿੰਘ ਦੇ ਸਿਫਾਰਸ਼ ਦੀ ਲੋੜ ਨਹੀਂ, ਕਿਸੇ ਸਿਫਾਰਸ਼ ਦੀ ਲੋੜ ਨਹੀਂ। ਤੁਸੀਂ ਕਿੱਥੋਂ ਆਏ, ਕਦੋਂ ਆਏ, ਤੁਹਾਡਾ ਕੀ ਨਾਂ, ਕਿਹੋ ਜਿਹਾ ਰੰਗ ਹੈ, ਕਿਸੇ ਨੇ ਪੁੱਛਣਾ ਨਹੀਂ। ਤੇ ਨਾ ਹੀ ਸਾਹਮਣੇ ਬੰਦੇ ਨੇ ਇਹ ਨਫ਼ਰਤ ਕਰਨੀ ਵੀ ਇਹ ਪੱਗ ਵਾਲਾ ਬੰਦਾ ਹੈ ਜਾਂ ਇਹ ਬਲੈਕ ਬੰਦਾ ਹੈ ਜਾਂ ਇਹ ਆਹ ਬੰਦਾ, ਉਹਨੇ ਰਿਕੁਆਇਰਮੈਂਟ ਦੇਖ ਕੇ ਤੁਹਾਨੂੰ ਉਹ ਦੇ ਦੇਣਾ। ਤੇ ਰੂਲ ਆਫ ਲਾਅ ਜਿਹੜਾ ਉਹਨਾਂ ਦਾ ਸਿਸਟਮ ਸੀਗਾ। ਔਰ ਉਸ ਤੋਂ ਉਹਦੇ ਨਾਲ ਹੀ ਮਿਲਦਾ ਜਿਹੜਾ ਸਿਸਟਮ ਹੈ, ਸਮਝਦਾ ਮੈਂ, ਉਹ ਹੈਗਾ ਕਿ ਉਸ ਸਿਸਟਮ ਦੇ ਵਿੱਚ, ਰੂਲ ਆਫ ਲਾਅ ਦੇ ਵਿੱਚ ਜਿਹੜੀ ਇਕੁਆਲਿਟੀ, ਜਸਟਿਸ ਤੇ fairness of the whole process, ਉਹ ਉਹਦਾ ਹਿੱਸਾ ਕਿ ਲੋਕਾਂ ਦੀ ਬਰਾਬਰਤਾ ਹੋਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ ਤੇ ਉਹਨਾਂ ਨੂੰ ਇੱਕੋ ਜਿਹੇ ਮੌਕੇ ਮਿਲਣੇ ਚਾਹੀਦੇ। ਉਸ ਤੋਂ ਇਲਾਵਾ ਜਿਹੜੀ ਅਸੀਂ ਗੱਲ ਕਰਦੇ ਹਾਂ ਕਿ ਕਾਨੂੰਨ ਤੁਸੀਂ ਬਦਲ ਸਕਦੇ ਹੋ, ਰੂਲ ਬਣਾ ਸਕਦੇ ਹੋ, ਕਈ ਵਾਰੀ ਸਮਾਜ 50 ਸਾਲ ਪਿੱਛੇ ਫਿਰਦਾ ਹੁੰਦਾ। ਉਹ ਕਾਨੂੰਨ ਦਾ ਫਿਰ ਸਮਾਜ ਦੇ ਉੱਤੇ ਜਾਂ ਜਿਨ੍ਹਾਂ ਲੋਕਾਂ ਵਾਸਤੇ ਤੁਸੀਂ ਕਾਨੂੰਨ ਬਣਾਇਆ ਚੰਗੇ ਵਾਸਤੇ, ਤਾਂ ਉਹਦਾ ਇੰਪੈਕਟ ਨਹੀਂ ਹੁੰਦਾ। ਕਿਉਂ? ਕਿਉਂਕਿ ਸਮਾਜ ਉਸ ਨੂੰ ਸਪੋਰਟ ਨਹੀਂ ਕਰਦਾ। ਮਿਸਾਲ ਦੇ ਤੌਰ ਤੇ ਗੁਰੂ ਨਾਨਕ ਜੀ ਤਾਂ ਬੜਾ ਚਿਰ ਪਹਿਲਾਂ ਕਹਿ ਗਏ ਸੀ, "ਸੋ ਕਿਉ ਮੰਦਾ ਆਖੀਐ ਜਿਤੁ ਜੰਮਹਿ ਰਾਜਾਨ।" ਹੋਰ ਬੜਾ ਕੁਝ ਉਹਨਾਂ ਨੇ ਜਿਹੜਾ ਰੇਸਿਜ਼ਮ ਬਾਰੇ ਕਿਹਾ, ਪਰ ਉਹਨਾਂ ਦੇ ਕਹਿਣ ਨਾਲ ਖਤਮ ਤਾਂ ਨਹੀਂ ਨਾ ਹੋਇਆ। 5 ਸਾਲ, 500 ਸਾਲ ਵੀ ਹੋ ਗਏ। ਸੋ ਕਾਨੂੰਨ ਬਣਾ ਸਕਦੇ ਹੋ ਤੁਸੀਂ, ਪਰ ਜ਼ਰੂਰੀ ਨਹੀਂ ਸਮਾਜ ਉਸ ਹਿਸਾਬ ਨਾਲ ਚੱਲੇ। ਕਈ ਵਾਰੀ ਸਮਾਜ, ਕੁਝ ਪ੍ਰੋਗਰੈਸਿਵ ਸਮਾਜ ਮੂਹਰੇ ਵੀ ਤੁਰਦੇ ਕਾਨੂੰਨ ਦੇ, ਜਿਹੜੇ ਜਾਗਦੇ ਲੋਕ ਨੇ। ਪਰ ਇੱਥੇ ਜਿਹੜਾ ਹੈਗਾ, ਉਹ ਜਿਹੜਾ ਕਾਨੂੰਨ ਅਸੀਂ ਬਣਾਉਂਦੇ ਸੀ ਕੈਨੇਡੀਅਨ ਸਮਾਜ ਦੇ ਵਿੱਚ, ਕੈਨੇਡੀਅਨ ਦੇ ਲੋਕ ਮੈਂ ਕਹਿ ਸਕਦਾ ਵੀ ਉਹ ਕਾਨੂੰਨ ਦੇ ਨਾਲ ਚੱਲਦੇ ਆ, ਵੱਡੀ ਗਿਣਤੀ ਲੋਕ ਹੈਗੇ। ਸੋ ਜੇ ਕਾਨੂੰਨਿਕ ਬਰਾਬਰਤਾ ਹੈਗੀ ਹੈ ਕਾਨੂੰਨੀ ਤੌਰ ਦੇ ਉੱਤੇ, ਤਾਂ ਤੁਹਾਨੂੰ ਸਮਾਜ ਦੇ ਵਿੱਚ ਵੀ ਕਿਸੇ ਨੇ ਉੱਚਾ ਨੀਵਾਂ, ਬੱਲੀ ਜੀ ਕਈ ਵਾਰੀ ਜਾ ਕੇ, ਮੇਰਾ ਇਹ ਤੁਹਾਡੇ ਸਾਹਮਣੇ ਆਪ ਹੀ ਖੜੇ ਹੋ ਕੇ ਕਹਿ ਦੇਣਗੇ ਵੀ ਇਹਨਾਂ ਨੂੰ ਕਿਸੇ ਵੀ ਵਿਅਕਤੀ ਨੇ ਕਦੇ ਇਉਂ ਵੇਖਿਆ ਹੋਵੇ, ਤੂੰ ਕੌਣ ਹੈ, ਤੇਰੀ ਅੰਗਰੇਜ਼ੀ ਨਹੀਂ ਠੀਕ ਦਈਏ ਉਹ, ਜਾਂ ਫਿਰ ਤਾਂ ਮੱਥੇ ਤਿਉੜੀ ਪਾਈ ਹੋਵੇ, ਹੱਸ ਕੇ ਹੀ ਬੋਲਣਾ ਉਹਨਾਂ ਨੇ। ਉਸ ਨੂੰ ਜਿਹੜਾ ਸਮਾਜ ਵੀ ਉਸ ਤਰੀਕੇ ਦਾ ਤਰਾਸ਼ਿਆ ਹੋਇਆ। ਸੋ ਇਹ ਦੋਨੇ ਪੱਖਾਂ ਨੂੰ ਮਿਲਾ ਕੇ ਸਾਡੀ ਜਿਹੜੀ ਹੈਗੀ ਹੈ ਕੁੱਲ ਬਣਾ ਕੇ ਵਿਕਾਸ ਜਿਹੜਾ ਉੱਥੇ ਹੋਇਆ। ਜੇ ਦੋਨੇ ਪੱਖ ਨਾ ਹੁੰਦੇ ਤਾਂ ਫਿਰ ਇਹ ਵਿਕਾਸ ਪੰਜਾਬੀਆਂ ਦਾ ਇਸ ਤਰੀਕੇ ਦਾ ਨਹੀਂ ਹੋਣਾ। ਇਹਦੇ ਨਾਲ ਜਿਹੜੀ ਮੈਂ ਆਖਰੀ ਗੱਲ ਕਹਿਣੀ ਚਾਹੁੰਦਾ ਉਹ ਇਹ ਹੈ, ਫਿਰ ਮੈਂ ਦੂਸਰੇ ਟੌਪਿਕ ਤੇ ਜਾਊਂਗਾ ਜੇ ਤੁਸੀਂ ਸੁਣਦੇ ਰਹੇ ਮੈਨੂੰ, ਕਿ ਪੰਜਾਬੀਆਂ ਨੇ ਉੱਥੇ ਬਹੁਤ ਵੱਡਾ ਅਨੁਭਵ ਕੀਤਾ ਹੈ। ਪੰਜਾਬੀ ਆਰਥਿਕ ਤੌਰ ਤੇ ਵਿਸ਼ਾਲ ਹੈ, ਪੰਜਾਬੀ ਵਿਜ਼ਡਮ ਦੇ ਪੱਖ ਤੋਂ, ਅਨੁਭਵ ਦੇ ਪੱਖ ਤੋਂ ਵਿਸ਼ਾਲ ਹੈ। ਔਰ ਪੰਜਾਬੀਆਂ ਦੇ ਦੋ ਦਿਲ ਨੇ, ਮੈਂ ਹਮੇਸ਼ਾ ਇਹ ਗੱਲ ਕਹਿਣਾ, ਇੱਕ ਦਿਲ ਜਿਹੜਾ ਸਾਡਾ ਧੜਕਦਾ ਹੈ, ਜਿਹੜੀ ਧਰਤੀ ਨੇ ਸਾਨੂੰ ਜਨਮ ਦੇ ਕੇ ਇੱਥੋਂ ਤਿਆਰ ਕਰਕੇ ਲੰਬੇ ਸਫ਼ਰ ਦੇ ਲਈ ਸਾਨੂੰ ਉਹਦੇ ਕਾਬਲ ਬਣਾਇਆ, ਪੰਜਾਬ ਦੀ ਧਰਤੀ, ਉਹਦਾ ਅਸੀਂ ਧੰਨਵਾਦ ਕਰਦੇ ਹਾਂ। ਦੂਸਰਾ ਦਿਲ ਹੈਗਾ ਕਿ ਜਿਹੜਾ ਸਾਡਾ, ਜਿਹੜੀ ਧਰਤੀ ਨੇ ਸਾਨੂੰ ਆਪਣੀ ਗੋਦ ਦੇ ਵਿੱਚ ਜਿਹੜੀ ਹੈਗੀ ਜਗ੍ਹਾ ਦਿੱਤੀ, ਔਰ ਇਉਂ ਜਗ੍ਹਾ ਦਿੱਤੀ ਕਿ ਜਿਹੜੀ ਵੀ ਉਹਨਾਂ ਦੇ ਆਪਣੇ ਪਰਿਵਾਰ ਦੇ ਮੈਂਬਰ ਆ ਸਾਰੇ, ਉਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੈ, ਔਰ ਤੁਹਾਨੂੰ ਵੱਡੀ ਤੋਂ ਵੱਡੀ ਛਾਲ ਮਾਰਨ ਵਾਸਤੇ ਜਗ੍ਹਾ ਦਿੱਤੀ। ਮੈਂ ਇੱਥੇ ਕਿਸੇ ਵੀ ਸਿਸਟਮ ਦੇ ਖਿਲਾਫ ਨਹੀਂ ਬੋਲਣਾ ਚਾਹੁੰਦਾ, ਪਰ ਮੈਂ ਕਹਿਣਾ ਕਿ ਹੋ ਸਕਦਾ ਮੈਂ ਇੱਥੇ ਇਹ ਅੱਧੀ ਛਾਲ ਵੀ ਨਾ ਮਾਰ ਸਕਦਾ, ਤੇ ਉਹ ਦਿੱਤੀ। ਅਸੀਂ ਉਸ ਧਰਤੀ ਦੇ ਵਾਸਤੇ ਸਾਡਾ ਦਿਲ ਧੜਕਦਾ।
ਆਮ ਲੋਕ ਉੱਥੇ ਜਿਹੜੇ ਹੈਗੇ ਆ, ਉਹ ਪੰਜਾਬ ਬਾਰੇ ਬਹੁਤੀਆਂ ਗੱਲਾਂ ਪੰਜਾਬ ਬਾਰੇ ਕਰਦੇ ਆ। ਔਰ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬ ਦੇ ਵਿੱਚ ਕੁਝ ਕੰਟਰੀਬਿਊਟ ਕਰੀਏ, ਇਸ ਸਮਾਜ ਨੂੰ ਉੱਪਰ ਚੱਕਣ ਵਾਸਤੇ ਕੰਟਰੀਬਿਊਟ ਕਰੀਏ। ਪਰ ਜੋ ਅਸੀਂ ਕੰਟਰੀਬਿਊਟ ਕਰ ਸਕਦੇ ਹਾਂ ਜਾਂ ਕਰਨਾ ਚਾਹੁੰਦੇ ਹਾਂ, ਜਿਹੜੇ ਲੈਣ ਵਾਲੇ ਆ ਉਹਨਾਂ ਦਾ ਕੰਸੈਪਟ ਟੋਟਲੀ ਹੋਰ ਆ, ਦੇਣ ਵਾਲਿਆਂ ਦਾ ਕੰਸੈਪਟ ਹੋਰ। ਜੇ ਦੇਣ ਵਾਲਾ ਆਪਦੀ ਝੋਲੀ ਦੇ ਵਿੱਚ ਜਿਹੜਾ ਕਣਕ ਪਾਈ ਫਿਰਦਾ, ਮੰਗਣ ਵਾਲਾ ਕਹਿੰਦਾ ਤੁਹਾਨੂੰ ਚਾਹੀਦੀ ਨਹੀਂ, ਆਹ ਪੈਸੇ ਦੇ ਜਾਏ। ਹਾਂਜੀ, ਉਹ ਹੈਗੀ ਹੈ ਨੌਲੇਜ, ਚਾਹੇ ਉਹ ਪੋਲੀਟੀਕਲ ਨੌਲੇਜ ਹੋਵੇ, ਚਾਹੇ ਉਹ ਹਾਊਸਿੰਗ ਬਣਾਉਣ ਦੀ ਨੌਲੇਜ ਹੋਵੇ, ਚਾਹੇ ਉਹ ਲੇਟੈਸਟ ਫਾਰਮਿੰਗ ਦੀ ਨੌਲੇਜ ਹੋਵੇ। ਅੱਜ ਮੈਂ ਆਪ ਫਾਰਮ ਦੇਖੇ ਆ ਕਨੇਡਾ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ, ਜਿਹੜੇ ਐਗਰੀ ਟੈਕ ਅਸੀਂ ਕਹਿੰਦੇ ਆ, 1 ਏਕੜ ਦੇ ਵਿੱਚੋਂ 20 ਏਕੜ ਦੀ ਫਸਲ ਕੱਢਦਾ ਜੱਟ, ਘੱਟ ਰੇਹ, ਘੱਟ ਪਾਣੀ ਤੇ ਕੰਪਲੀਟਲੀ ਆਰਗੈਨਿਕ। ਤੇ ਅਸੀਂ ਤਾਂ ਪੰਜਾਬ ਤਾਂ ਐਗਰੀਕਲਚਰ ਦਾ ਥੜਾ, ਇਹਨੂੰ ਅਸੀਂ ਉਸ ਪਾਸੇ ਲੈ ਕੇ ਜਾ ਸਕਦੇ ਹਾਂ। ਹਾਂਜੀ, ਸੋ ਇਸ ਤਰ੍ਹਾਂ ਦੀਆਂ ਬੜੀਆਂ ਐਗਜ਼ਾਮਪਲ ਮੈਂ ਦੇ ਸਕਦਾ, ਆਲਮੋਸਟ ਹਰ ਖੇਤਰ ਦੀਆਂ ਦੇ ਸਕਦਾ। ਉਹਨੂੰ ਉਸਾਰਨ ਵਾਸਤੇ ਉਹ ਵਿਜ਼ਡਮ ਲੋਕਾਂ ਦਾ ਕੋਈ ਕਿਸੇ ਦਾ ਕੁਝ ਲੱਗਦਾ ਨਹੀਂ, ਪਰ ਬਹੁਤ ਬੰਦੇ ਬੈਠੇ ਜਿਹੜਾ ਆਪਣੀ ਜ਼ਿੰਦਗੀ ਦਾ ਸਫ਼ਰ ਪੂਰਾ ਕਰ ਚੁੱਕੇ ਆ। ਜੇ ਉਹਨਾਂ ਨੂੰ ਆਰਗੇਨਾਈਜ਼ ਕਰਕੇ ਕਿਹਾ ਜਾਵੇ ਵੀ ਆਹ ਸਾਡਾ ਕਰ ਦਿਓ, ਤਾਂ ਉਹ ਸਾਰੇ ਬੰਦੇ ਇਹ 'ਚ ਹਿੱਸਾ ਪਾਉਣ ਨੂੰ ਤਿਆਰ। ਲੇਕਿਨ ਬਹੁਤ ਹੀ ਸਤਿਕਾਰ ਦੇ ਵਿੱਚ ਮੈਂ ਰਹਿ ਕੇ ਕਹਿਣ ਲੱਗਿਆ ਕਿ ਤੁਸੀਂ ਬੁੱਧੀਜੀਵੀ ਲੋਕ ਇੱਥੇ ਬੈਠੇ ਹੋ, ਤੁਸੀਂ ਅਗਾਂਹ ਸੁਨੇਹਾ ਲੈ ਕੇ ਜਾਣਾ, ਲੇਕਿਨ ਮੰਗਿਆ ਇਕੱਲਾ ਚੈੱਕ ਹੀ ਜਾਂਦਾ ਵੀ ਪੈਸੇ ਦੇ ਦਿਓ, ਬਾਕੀ ਕੰਮ ਆਪਾਂ ਸਾਰੇ ਕਰ ਲਾਂਗੇ। ਉੱਥੇ ਆ ਕੇ ਫਿਰ ਥੋੜ੍ਹੀ ਜਿਹੀ ਉਹਦੇ 'ਚ ਇੱਕ ਕੰਫਲਿਕਟ ਪੈਦਾ ਹੋਇਆ। ਸੋ ਉਹ ਅਸੀਂ ਜਿਹੜਾ ਪਿਆਰ ਕਰਦੇ ਹਾਂ ਪੰਜਾਬ ਨੂੰ, ਉਹਦੇ 'ਚ ਜਿਹੜੀ ਕੰਟਰੀਬਿਊਟ ਕਰਨ ਦੀ ਸਾਡੀ ਇੱਛਾ ਹੈਗੀ। ਸੋ ਇੱਥੇ ਮੈਂ ਪਹਿਲਾ ਚੈਪਟਰ ਜਿਹੜਾ ਉਹ ਸਮਾਪਤ ਕਰਦਾ, ਜਿਹਦੇ 'ਚ ਤੁਹਾਨੂੰ ਮੈਂ ਦੱਸਿਆ ਕਿ ਪੰਜਾਬੀਆਂ ਨੇ ਕਿਸ ਰਸਤੇ ਜਾ ਕੇ ਕਿਸ ਮੁਕਾਮ ਤੇ ਪਹੁੰਚੇ ਤੇ ਕਿਵੇਂ ਸਾਰੀ ਗੱਲਬਾਤ ਉਹ ਜਿਹੜੀ ਇੱਕ ਉਸ ਸਮਾਜ ਦੇ ਵਿੱਚ ਹੋਈ। ਟਾਈਮ ਕਿੰਨਾ ਕੁ ਹੋਰ? ਦੂਸਰਾ ਜਿਹੜਾ ਟੌਪਿਕ ਹੈ, ਉਹ ਇਹਦੇ ਨਾਲੋਂ ਵੀ ਰੌਚਕ ਆ। ਉਹ ਹੈਗਾ ਕਿ ਜਿਹੜੇ ਵੈਲ ਫੰਕਸ਼ਨਿੰਗ ਡੈਮੋਕ੍ਰੈਟਿਕ ਸਿਸਟਮਸ ਨੇਗੇ, ਬਹੁਤ ਵਧੀਆ ਤਰੀਕੇ ਨਾਲ ਚੱਲ ਰਹੇ ਡੈਮੋਕ੍ਰੈਟਿਕ ਸਿਸਟਮ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਜਿਹੜੇ ਲੋਕਾਂ ਨੂੰ ਬਿਹਤਰੀਨ ਜਿਹੜੀਆਂ ਸਰਵਿਸਿਜ਼ ਦਿੰਦੇ ਆ, ਉਹੀ ਵੈਲ ਫੰਕਸ਼ਨਿੰਗ ਡੈਮੋਕ੍ਰੈਟਿਕ ਸਿਸਟਮ ਹੁੰਦੇ ਆ।
ਉਹ ਜਿਹੜਾ ਸਿਸਟਮ ਹੈ, ਉਹਨਾਂ ਦੇ ਮੇਨ ਪਿੱਲਰ ਕੀ ਨੇ? ਜੇ ਅਸੀਂ ਕੋਈ ਚੇਂਜ ਕਰਨੀ ਹੈ ਕਿਸੇ ਸਿਸਟਮ ਦੇ ਵਿੱਚ, ਸੁਧਾਰ ਕਰਨਾ ਕਿਸੇ ਸਿਸਟਮ ਦੇ ਵਿੱਚ, ਕੋਈ ਨਵੀਂ ਗੱਲ ਉਸਾਰਨੀ ਹੈ, ਇਸ ਤੋਂ ਪਹਿਲਾਂ ਕਿ ਤੁਸੀਂ ਕਰੰਡੀ ਚੱਕੋ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਨਵੀਂ ਹੈ। ਜੋ ਨਵੀਂ ਦਾ ਨਹੀਂ ਪਤਾ, ਤਾਂ ਫਿਰ ਉਹ ਨਵੀਂ ਬਣਨੀ ਨਹੀਂ। ਉਹ ਪੁਰਾਣੀ ਨਾਲੋਂ ਥੋੜ੍ਹੀ ਬਹੁਤੀ ਵੱਖਰੀ ਰੰਗ ਹੋ ਸਕਦਾ, ਪਰ ਉਹੀ ਜਿਹੀ ਬਣ ਜਾਣੀ। ਸੋ ਮੈਂ ਜੋ ਤੁਹਾਨੂੰ ਕੁਝ ਕਹਿਣ ਲੱਗਿਆ, ਉਹ ਇਸ ਆਧਾਰ ਤੇ ਕਹਿਣ ਲੱਗਿਆ ਕਿ ਮੇਰਾ ਨਿੱਜੀ ਤਜਰਬਾ ਅੱਜ ਜਿਹੜੇ ਇੱਕ ਉਹਨਾਂ ਦੇ ਵਿੱਚੋਂ ਇੱਕ ਮੁਲਕ ਦੇ ਵਿੱਚ, ਉਸ ਮੁਲਕ ਦੀ ਵਿਧਾਨ ਸਭਾ ਦੇ ਵਿੱਚ 20 ਸਾਲ ਦਾ ਮੈਂ ਉੱਥੇ ਬੈਠਾ, ਛੇ ਚੋਣਾਂ ਮੈਂ ਜਿੱਤੀਆਂ, ਮੈਨੂੰ ਛੇ ਵਾਰੀ ਉੱਥੋਂ ਦੇ ਲੋਕਾਂ ਨੇ ਮੇਰੇ ਮੱਥੇ ਤੇ ਤਾਜ ਲਾਇਆ। ਉਹਦੇ 'ਚ ਮੈਂ ਵਿਰੋਧੀ ਧਿਰ ਦੇ ਵਿੱਚ ਵੀ ਬੈਠਾ, ਉਹਦੇ ਵਿੱਚ ਮੈਂ ਸਰਕਾਰ ਦਾ ਵੀ ਜਿਹੜਾ ਮੈਂਬਰ ਹੈਗਾ, ਸਰਕਾਰ ਦੇ ਅਸੀਂ ਕਾਕਸ ਦੇ ਵਿੱਚ ਜਿਹੜੀਆਂ ਡਿਬੇਟ ਹੁੰਦੀਆਂ, ਜਿਹੜੀਆਂ ਸਾਡੀਆਂ ਕੈਬਨਿਟ ਦੇ ਵਿੱਚ ਡਿਬੇਟ ਹੁੰਦੀਆਂ, ਜਿਹੜੀਆਂ ਸਾਡੀਆਂ ਮਿਨਿਸਟਰ ਦੀਆਂ ਰਿਸਪਾਂਸਿਬਿਲਟੀ ਨੇ, ਮਿਨਿਸਟਰ ਦੀਆਂ ਮੀਟਿੰਗਾਂ ਹੁੰਦੀਆਂ, ਮੈਂ ਉਹ ਆਪ ਕਰਦਾ, ਮੈਨੂੰ ਉਹਦੀ ਮੁਕੰਮਲ ਗਿਆਨ। ਮੈਨੂੰ ਬਾਕੀ ਮੁਲਕਾਂ ਦੀ ਵੀ ਥੋੜ੍ਹੀ ਬਹੁਤੀ ਸਮਝ ਹੈਗੀ ਹੈ, ਪਰ ਜਦੋਂ ਤੁਸੀਂ ਉਹਨੂੰ ਮਿਣ ਕੇ ਦੇਖਦੇ ਹੋ, ਉਹਦੇ ਵਿੱਚ ਡੇ ਨਾਈਟ ਦਾ ਅੰਤਰ ਨਹੀਂ ਹੈ, ਉਹਦੇ ਵਿੱਚ ਬਹੁਤ ਵੱਡਾ ਹੀ ਅੰਤਰ, ਫਰਕ ਹੈ, ਡਿਫਰੈਂਸ ਆ ਉਹ ਫੰਕਸ਼ਨਿੰਗ। ਇੱਕ ਤਾਂ ਮੈਂ ਇਹ ਦੇਖਿਆ, ਪਰ ਉਸ ਤੋਂ ਅੱਗੇ ਜਾ ਕੇ ਮੈਂ ਜਿਹੜੇ ਵੈਲ ਫੰਕਸ਼ਨਿੰਗ ਡੈਮੋਕ੍ਰੈਟਿਕ ਕੰਟਰੀ ਨੇ, ਮੈਂ ਉਹਨਾਂ ਨੂੰ ਨੇੜਿਓਂ ਹੋ ਕੇ ਬਾਕੀਆਂ ਨੂੰ ਵੀ ਦੇਖਿਆ। ਮਿਸਾਲ ਦੇ ਤੌਰ ਤੇ ਮੈਂ ਤੁਹਾਨੂੰ ਦੱਸਣ ਲੱਗਿਆ, ਅਮਰੀਕਨ ਸਾਡੇ ਗੁਆਂਢੀ ਨੇ, ਉੱਥੇ ਪ੍ਰੈਜ਼ੀਡੈਂਸ਼ੀਅਲ ਡੈਮੋਕ੍ਰੈਟਿਕ ਸਿਸਟਮ ਹੈ। ਉਹਦੇ ਨਾਲ ਜਿਹੜਾ ਹੈਗਾ, ਉਹਨਾਂ ਦੇ ਵੀ ਮੈਂ ਸਿਸਟਮ ਨੂੰ ਜਾ ਕੇ ਦੇਖਿਆ, ਉਹਨਾਂ ਦੇ ਜਿਹੜੇ ਬਹੁਤ ਸਾਰੇ ਇਲੈਕਟਡ ਅਫੀਸ਼ੀਅਲ ਦੇ ਨਾਲ ਅਸੀਂ ਮੀਟਿੰਗਾਂ ਕਰਦੇ ਰਹਿੰਦੇ ਹਾਂ, ਡਿਬੇਟਸ ਕਰਦੇ ਰਹਿੰਦੇ ਹਾਂ। ਜਾਂ ਬ੍ਰਿਟਿਸ਼ ਸਿਸਟਮ ਹੈ, ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਬੈਠ ਕੇ ਮੈਂ ਉਹਨਾਂ ਦੀਆਂ ਜਿਹੜੀਆਂ ਡਿਬੇਟ ਸੁਣੀਆਂ, ਦੇਖੀਆਂ, ਕਿਵੇਂ ਡਿਬੇਟ ਕਰਦੇ ਆ ਉਹ। ਜੇ ਆਪਾਂ ਉਦੋਂ ਅੱਗੇ ਚੱਲ ਜਾਈਏ ਤਾਂ ਮੈਂ ਜਿਹੜੇ ਆਪਣਾ ਸੈਂਟਰਲ ਯੂਰਪ ਲਾ ਲਈਏ ਜਾਂ ਜਰਮਨ ਲਾ ਲਓ, ਜਰਮਨੀ ਦੇ ਵਿੱਚ ਜਿਹੜਾ ਹਿਟਲਰ ਦੇ ਜਿਹੜਾ ਇੱਕ ਬਹੁਤ ਕੁਐਸਚਨੇਬਲ ਈਰਾ ਤੋਂ ਲੈ ਕੇ ਜਿਹੜਾ ਅੱਜ ਉਹਨਾਂ ਦੀ ਰੈਪਰੈਜ਼ੈਂਟੇਟਿਵ ਜਿਹੜੀ ਆ ਪ੍ਰਪੋਰਸ਼ਨਲ ਰੈਪਰੈਜ਼ੈਂਟੇਟਿਵ ਡੈਮੋਕ੍ਰੇਸੀ ਹੈ ਤੇ ਜਿਹੜੀ ਬਹੁਤ ਐਡਵਾਂਸ ਡੈਮੋਕ੍ਰੇਸੀ ਹੈ, ਜਿੱਥੇ ਹਾਈ ਟੈਕ ਤੇ ਜਿਹੜੀਆਂ ਆਪਣੀਆਂ ਕਾਰਾਂ ਬਣਦੀਆਂ, ਜਿਹੜੀਆਂ ਲਗਜ਼ਰੀ ਕਾਰਾਂ ਦਾ ਉਹ ਇੱਕ ਜਿਹੜਾ ਹੈਗਾ ਥੜਾ।
ਉਹਨਾਂ ਨੂੰ ਦੇਖਿਆ ਨੇੜਿਓਂ ਹੋ ਕੇ, ਉਹ ਕਿਵੇਂ ਕਰਦੇ ਆ, ਉਹਨਾਂ ਦੇ ਨਾਲ ਜਿਹੜੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ। ਅੱਗੇ ਜਾ ਕੇ ਕੁਝ ਉਹ ਸਿਸਟਮ ਨੇ, ਚੈੱਕ ਰਿਪਬਲਿਕ ਹੈ, ਚੈੱਕ ਰਿਪਬਲਿਕ ਦੇ ਨਾਲ ਸਲੋਵਾਕੀਆ ਹੈ, ਇਹ ਉਹ ਨੇਸ਼ਨਾਂ ਨੇ ਜਿਹੜੀਆਂ ਪਹਿਲਾਂ ਨਾਜ਼ੀ ਦੇ ਥੱਲੇ ਰਹੀਆਂ, ਬਾਅਦ ਦੇ ਵਿੱਚ ਜਦੋਂ ਇਹ ਲੜਾਈ ਜਿਹੜੀ ਸੈਕੰਡ ਵਰਲਡ ਵਾਰ ਨਿਬੜੀ ਤਾਂ ਕੁਝ ਕੁਝ ਸਟੇਟਾਂ ਉਹਨਾਂ ਦੇ ਵਿੱਚੋਂ USSR ਦੇ ਥੱਲੇ ਚੱਲੇ, ਤੇ ਉਹਨਾਂ ਨੇ ਉਹ ਵੀ ਦੇਖੇ ਤੇ ਉਹ ਵੀ ਦੇਖੇ, ਤੇ ਅੱਜ ਉਹ ਡੈਮੋਕ੍ਰੈਟਿਕ ਨੇ, ਤੀਜਾ ਪੜਾਅ ਦੇ ਉੱਤੇ ਆ ਗਈਆਂ। ਉਹਨਾਂ ਦਾ ਪ੍ਰਤੀਕਰਮ ਵੀ ਮੈਨੂੰ ਪਤਾ ਹੈ, ਮੈਂ ਉਹਨਾਂ ਦੇ ਜਾ ਕੇ ਇੰਸਟੀਟਿਊਸ਼ਨ ਵੀ ਦੇਖੇ, ਉਹਨਾਂ ਨਾਲ ਗੱਲਾਂ। ਜੇ ਆਪਾਂ ਅੱਗੇ ਤੋਂ ਚੱਲ ਪਈਏ ਤਾਂ ਜਿਹੜੇ ਏਸ਼ੀਆ ਦੇ ਵਿੱਚ ਦੋ ਕੰਟਰੀ ਨੇ ਜਿਹੜੇ ਸਾਡੇ ਚੰਨ ਮੁਨਾਰੇ, ਜਾਪਾਨ ਤੇ ਕੋਰੀਆ, ਜਿੱਥੇ ਫਿਊਚਰ ਦੀ ਇਨੋਵੇਸ਼ਨ ਅੱਜ ਪੈਦਾ ਹੋ ਰਹੀ ਹੈ, ਫਸਲਾਂ ਦੀਆਂ ਫਸਲਾਂ ਉੱਥੇ ਪੈਦਾ ਹੋ ਰਹੀਆਂ। ਉੱਥੇ ਬੱਚੇ ਸੁਪਨਾ ਲੈ ਰਹੇ ਆ ਵੀ ਸਾਲ ਨੂੰ ਕੀ ਚਾਹੀਦਾ, ਦੋਵਾਂ ਨੂੰ ਕੀ ਚਾਹੀਦਾ, ਚਾਰਾਂ ਨੂੰ ਕੀ ਚਾਹੀਦਾ, 20 ਨੂੰ ਕੀ ਚਾਹੀਦਾ, ਤੇ ਉਹਦੇ ਵਿੱਚੋਂ ਵੱਡੇ ਜਿਹੜੇ ਬਿਜ਼ਨਸ ਹੈ ਉਹ ਨਿਕਲ ਰਹੇ। ਉਹ ਦੋ ਕੰਟਰੀ ਉਹ। ਜੇ ਉਹ ਤੋਂ ਅੱਗੇ ਚੱਲੀਏ, ਸਕੈਂਡੀਨੇਵੀਅਨ ਜਿਹੜੇ ਕੰਟਰੀ ਨੇ, ਜਿਨ੍ਹਾਂ ਦੇ ਵਿੱਚ ਜਿਹੜਾ ਡੈਨਮਾਰਕ, ਨਾਰਵੇ ਤੇ ਸਵੀਡਨ ਆਉਂਦੇ ਆ, ਜਿੱਥੇ ਹਾਈਐਸਟ ਪਬਲਿਕ ਟਰਸਟ ਡੈਮੋਕ੍ਰੇਸੀ ਦਾ ਜਿਹੜਾ ਹੈਗਾ ਜੇ ਕਿਤੇ, ਤਾਂ ਉਹ ਇਹਨਾਂ ਕੰਟਰੀਆਂ ਦੇ ਵਿੱਚ ਹੈ। ਹਾਈਐਸਟ ਪਬਲਿਕ ਟਰਸਟ ਇੱਥੇ। ਔਰ ਜਿਹੜਾ ਪਬਲਿਕ ਟਰਸਟ ਹੈ, ਉਸ ਤੋਂ ਬਗੈਰ ਜਿਹੜਾ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਹੈ, ਉਹ ਚੱਲਦਾ ਨਹੀਂ, ਉਹਨੇ ਚੱਲਣਾ ਨਹੀਂ, ਠੀਕ ਹੈ। ਉਹ ਉੱਥੇ ਹੈ ਕਿਉਂਕਿ ਜਿਹੜੀਆਂ ਸੋਸ਼ਲ ਡੈਮੋਕ੍ਰੇਸੀ ਦੇ ਵਿੱਚ ਇਹਨਾਂ ਦੇ ਵਿੱਚ ਜਿਹੜੀ ਡਿਸਟ੍ਰੀਬਿਊਸ਼ਨ ਆਫ ਵੈਲਥ ਹੈ, ਤਾਂ ਉਹ ਬਾਕੀਆਂ ਦੇ ਮੁਕਾਬਲੇ ਵਿੱਚ ਬਹੁਤ ਡਿਫਰੈਂਟ ਹੈ ਔਰ ਆਮ ਲੋਕਾਂ ਦੇ ਫੇਵਰ ਦੇ ਵਿੱਚ, ਬਹੁਤ ਵੱਡੇ ਪੱਧਰ ਦੇ ਉੱਤੇ। ਉਹ ਵੀ ਦੇਖੇ ਆ। ਮੈਂ ਕਿਊਬਾ ਵੀ ਦੇਖਿਆ, ਜਿਹੜਾ ਸੋਸ਼ਲਿਸਟ ਮਾਡਲ ਵੀ ਮੈਂ ਦੇਖਿਆ, ਉਹਨਾਂ ਦੇ ਵੀ ਬੰਦਿਆਂ ਨੂੰ ਮਿਲਿਆ, ਉਹ ਵੀ ਦੇਖਿਆ। ਚਾਈਨਾ ਦੇ ਅਫੀਸ਼ੀਅਲਾਂ ਨੂੰ ਮਿਲਦਾ ਰਹਿਣਾ। ਸੋ ਇਹ ਇਸ ਅਨੁਭਵ ਦੀ ਨਜ਼ਰ ਚੋਂ ਮੈਂ ਤੁਹਾਨੂੰ ਕੱਢ ਕੇ ਤੁਹਾਨੂੰ ਦੱਸਣ ਲੱਗਿਆ ਵੀ ਜਿਹੜੇ ਸਕਸੈਸਫੁਲ ਡੈਮੋਕ੍ਰੇਸੀ ਨੇ, ਉਹਨਾਂ ਦੇ ਪਿਲਰਸ ਕਿਆ ਨੇ। ਸਭ ਤੋਂ ਪਹਿਲਾ ਜਿਹੜਾ ਮੈਂ ਪਿਲਰ ਜ਼ਿਕਰ ਕਰਨ ਲੱਗਿਆ, ਉਹ ਹੈਗਾ ਪਬਲਿਕ ਟਰਸਟ। ਇਹ ਨਾ ਕੋਈ ਬਿਲਡਿੰਗ ਹੈ, ਨਾ ਕੋਈ ਮਕਾਨ ਹੈ, ਪਰ ਇਹ ਡੈਮੋਕ੍ਰੈਟਿਕ ਸਿਸਟਮ ਨੂੰ ਰਨ ਕਰਨ ਵਾਸਤੇ ਸਭ ਤੋਂ ਵੱਡਾ ਪਿੱਲਰ, ਨਾ ਦਿਖਣ ਵਾਲਾ ਪਿੱਲਰ, ਪਬਲਿਕ ਦਿਖੂਗਾ। ਕਿੰਨਾ ਹੀ ਵਧੀਆ ਸਿਸਟਮ ਹੋਵੇ, ਜੇ ਪਬਲਿਕ ਦਾ ਟਰਸਟ ਨਾ ਹੋਵੇ ਤਾਂ ਉਹ ਸਿਸਟਮ ਫੰਕਸ਼ਨ ਨਹੀਂ ਕਰ ਸਕਦਾ, ਕਿਉਂਕਿ ਸਿਸਟਮ ਦਾ, ਡੈਮੋਕ੍ਰੈਟਿਕ ਸਿਸਟਮ ਦਾ ਕੋਈ ਵੀ ਹਿੱਸਾ ਪਬਲਿਕ ਦੀ ਸਪੋਰਟ ਤੋਂ ਬਗੈਰ ਚੱਲ ਨਹੀਂ ਸਕਦਾ।
ਐਗਜ਼ਾਮਪਲ, ਜੇ ਆਪਾਂ ਜਸਟਿਸ ਸਿਸਟਮ ਲਾ ਲਓ, ਸਮਾਜ ਦੇ ਵਿੱਚ ਕ੍ਰਾਈਮ ਹੁੰਦਾ, ਕ੍ਰਾਈਮ ਦੇ ਵਿੱਚ ਸਿਸਟਮ ਕੀ ਹੈ? ਪੁਲਿਸ ਨੇ ਜੋ ਕਾਨੂੰਨ ਦੇ ਮੁਤਾਬਕ ਬੰਦੇ ਨੂੰ ਫੜਨਾ ਹੈ, ਉਹਦੇ ਤੇ ਚਾਰਜਿਸ ਲਾਉਣੇ, ਚਾਰਜਿਸ ਲਾ ਕੇ ਉਹਨੂੰ ਕਚਹਿਰੀ 'ਚ ਲਿਆ ਕੇ ਜੱਜ ਦੇ ਸਾਹਮਣੇ ਪੇਸ਼ ਕਰਨਾ, ਉੱਥੇ ਦੋਨੇ ਧਿਰਾਂ ਦੇ ਵਕੀਲਾਂ ਨੇ ਉਹਦੀ ਜਿਰ੍ਹਾ ਕਰਨੀ, ਉੱਥੇ ਲੋਕਾਂ ਨੇ ਆ ਕੇ ਐਵੀਡੈਂਸ ਦੇਣੀ ਵੀ ਮੈਂ ਖੜਾ ਸੀ, ਆਹ ਸੀ, ਦੇਖਿਆ। ਤੇ ਜੇ ਐਵੀਡੈਂਸ ਦੇਣ ਵਾਲੇ ਕਾਣੇ ਹੋ ਜਾਣ ਜਾਂ ਨਾ ਹੋਣ, ਤੇ ਅਸੀਂ ਕੀ ਲੈਣਾ? ਕਿਉਂਕਿ ਇੱਥੇ ਤਾਂ ਭਰੋਸਾ ਹੀ ਕਿਸੇ ਦਾ ਕੁਝ ਨਹੀਂ, ਕੀ ਕਰਨਾ। ਤਾਂ ਫਿਰ ਉਹਨੇ ਚੱਲਣਾ ਨਹੀਂ, ਚਾਹੇ ਕਿੰਨੇ ਹੀ ਵਧੀਆ ਕਾਨੂੰਨ ਹੋਣ, ਕਿੰਨਾ ਹੀ ਵਧੀਆ ਜੱਜ ਬੈਠਾ ਹੋਵੇ ਕੁਰਸੀ ਤੇ, ਉਹਨੇ ਚੱਲਣਾ ਨਹੀਂ, ਕਿਉਂਕਿ ਉਹਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ, ਉਹ ਪੂਰੀਆਂ ਨਹੀਂ ਹੋ ਰਹੀਆਂ। ਸੋ ਟਰਸਟ, ਜਿਹੜਾ ਪਬਲਿਕ ਟਰਸਟ ਹੈ, ਉਹ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ। ਤਿੰਨ ਪਾਲਿਸੀਜ਼ ਨੇ। ਐਜੂਕੇਸ਼ਨ, ਐਜੂਕੇਸ਼ਨ ਜਿਹੜੀ ਪਾਰਟਿਕੂਲਰਲੀ ਮੈਂ ਗੱਲ ਕਰਦਾ ਹਾਂ, ਪ੍ਰਿੰਸੀਪਲ ਸਾਹਿਬ ਬਹੁਤ ਵਧੀਆ ਹੈ, ਸਿਰ ਹਿਲਾਉਣ ਲੱਗ ਪਏ, ਵਾਈਸ ਚਾਂਸਲਰ ਸਾਹਿਬ, ਫਾਰਮਰ ਘੁੰਮਣ ਸਾਹਿਬ, ਜਿਹੜੀ ਪਬਲਿਕ ਐਜੂਕੇਸ਼ਨ ਹੈ school the, particularly and of course the post secondary public education. Education ਦਾ ਕੰਮ ਸਿਰਫ ਇੰਨਾ ਨਹੀਂ ਗਾ ਕਿ ਬੱਚਿਆਂ ਨੂੰ ਪੜ੍ਹਾ ਕੇ ਨੌਕਰੀਆਂ ਵਰਗੇ ਨੌਕਰੀਆਂ ਕਰਨ ਵਾਲੇ ਬਣਾ ਲਓ, ਇੰਨਾ ਨਹੀਂ। ਐਜੂਕੇਸ਼ਨ ਦਾ ਕੰਮ ਬਹੁਤ ਵੱਡਾ ਤੇ ਸੰਜੀਦਾ ਕਿਸੇ ਸਮਾਜ ਦੀ ਉਸਾਰੀ ਦਾ। Education is the biggest equalizer to bring equality in any society. ਸੋ ਕਿਸੇ ਵੀ ਮੁਲਕ ਦੇ ਵਿੱਚ, ਕਿਸੇ ਵੀ ਸਮਾਜ ਦੇ ਵਿੱਚ ਬਰਾਬਰਤਾ ਲਿਆਉਣ ਵਾਸਤੇ ਜਿਹੜਾ ਸਭ ਤੋਂ ਵੱਡਾ ਹਥਿਆਰ ਹੈ, ਉਹ ਐਜੂਕੇਸ਼ਨ ਹੈ। ਕਿਵੇਂ? ਅੱਜ ਜੇ ਤੁਸੀਂ ਪੰਜਾਬ ਦੇ ਵਿੱਚ ਇੱਕ ਕਰਿਕੂਲਮ ਕਰ ਦਿਓ, ਵਨ ਕਰਿਕੂਲਮ, ਉਹੀ ਜਿਹੜਾ ਟ੍ਰੇਨਡ ਸਟਾਫ ਸਾਰੇ ਥਾਵਾਂ ਦੇ ਉੱਤੇ, ਉਹਦੇ 'ਚ ਸਾਰੇ ਬੱਚੇ ਜਾਣ। ਜਿਹੜਾ ਗਰੀਬ ਬੱਚਾ, ਉਹਨੂੰ ਐਕਸਟਰਾ ਸਪੋਰਟ ਮਿਲੂਗੀ, ਕਿਉਂਕਿ ਉਹਦੇ ਪੇਰੈਂਟਸ ਕੋਲ ਉਹਨੂੰ ਥਾਂ ਥੋੜ੍ਹੀ ਬਹੁਤੀ ਐਕਸਟਰਾ ਮਦਦ ਮਿਲ ਸਕਦੀ ਹੈ। 15 ਸਾਲਾਂ ਦੇ ਵਿੱਚ ਤੁਹਾਡੀ ਨਵੀਂ ਪੀੜ੍ਹੀ ਉਹ ਤਿਆਰ ਹੋ ਜੂ ਜਿਹਦੇ ਵਿੱਚੋਂ ਜਾਤ, ਪਾਤ, ਊਚ, ਨੀਚ ਸਾਰੀ ਕੱਢ ਕੇ ਪਾਸੇ ਕਰਨੀ। 20 ਸਾਲਾਂ ਦੇ ਵਿੱਚ ਉਹ ਬੱਚੇ, ਉਹ ਤੁਹਾਡੇ ਮੁਲਕ ਨੂੰ ਉਸਾਰਨ ਵਾਲੇ, ਜਿਨ੍ਹਾਂ ਦੇ ਵਿੱਚ ਕੋਈ ਊਚ ਨੀਚ ਨਹੀਂ ਹੈ, ਉਹ 20 ਸਾਲ, 20 ਸਾਲ ਹੀ ਲੱਗੇ, 20 ਸਾਲਾਂ ਦੇ ਵਿੱਚ ਉਹ ਤਿਆਰ ਹੋ ਕੇ ਬਾਹਰ ਆ ਜਾਣ। ਪਰ ਜੇ ਸਿਸਟਮ ਚਾਰ ਕਿਸਮ ਦੇ ਹੋਣ, ਇਹ ਅਮੀਰਾਂ ਦਾ, ਇਹ ਥੋੜ੍ਹੇ ਜਿਹੇ ਘੱਟ ਅਮੀਰਾਂ ਦਾ, ਇਹ ਥੋੜ੍ਹੇ ਜਿਹੇ ਹੋਰ ਘੱਟ ਅਮੀਰਾਂ ਦਾ ਤੇ ਆਹ ਗਰੀਬਾਂ ਦਾ, ਫੇਰ ਸਮਾਜ ਉਵੇਂ ਹੀ ਤੁਰਿਆ। ਉਹਦੇ 'ਚ ਤੁਸੀਂ ਸਟੇਜਾਂ ਤੋਂ ਕਹਿ ਕੇ ਚਾਹੇ ਆਪਾਂ ਗੁਰੂ ਨਾਨਕ ਦੀਆਂ ਬਾਣੀਆਂ ਬੋਲੀ ਜਾਇਓ, ਚਾਹੇ ਤੁਸੀਂ ਗੀਤਾ ਚੋਂ ਕੱਢ ਕੇ ਉਹ ਬੋਲੀ ਜਾਇਓ, ਜਾਂ ਕੋਈ ਆਪਾਂ ਹੋਰ ਕਿਸੇ ਰਾਈਟਰ ਦੀਆਂ ਗੱਲਾਂ ਕਹੀ ਜਾਈਏ, ਉਵੇਂ ਨਹੀਂ। ਸੋ ਐਜੂਕੇਸ਼ਨ ਜਿਹੜੀ ਇੱਕ ਪਾਲਿਸੀ ਹੈ, ਜਿਹਨੂੰ ਇਹਨਾਂ ਮੁਲਕਾਂ ਨੇ, ਜਿਹਨਾਂ ਦੇ ਮੈਂ ਜ਼ਿਕਰ ਕਰ ਰਿਹਾ, ਇਹਨਾਂ ਨੇ ਕੰਪਰੋਮਾਈਜ਼ ਨਹੀਂ ਕੀਤਾ। ਅੱਜ ਵੀ ਉਹਨਾਂ ਮੁਲਕਾਂ ਦੇ ਵਿੱਚ ਜਿਹੜੀ ਐਜੂਕੇਸ਼ਨ ਹੈ, ਉਹ ਪਬਲਿਕ ਹੱਥਾਂ ਦੇ ਵਿੱਚ ਹੈ। ਈਵਨ ਅਮਰੀਕਾ ਔਰ ਇੰਗਲੈਂਡ, ਜਿਹੜੇ ਕੈਪੀਟਲਿਜ਼ਮ ਦਾ ਥੜਾ ਨੇ, ਐਜੂਕੇਸ਼ਨ ਦਾ ਕੰਪਰੋਮਾਈਜ਼ ਨਹੀਂ ਕੀਤਾ। ਐਜੂਕੇਸ਼ਨ ਦੇ ਉੱਥੇ ਸਰਕਾਰੀ ਸਕੂਲ ਨੇ, ਉਹਨਾਂ ਬੱਚਿਆਂ ਦੇ ਵਿੱਚ ਜੱਜ ਦਾ ਬੱਚਾ ਜਾਂਦਾ, ਉਹਨਾਂ ਦੇ ਵਿੱਚ ਜਗਰੂਪ ਬਰਾੜ ਦਾ ਬੱਚਾ ਜਾਂਦਾ, ਉਹਨਾਂ ਦੇ ਵਿੱਚ ਖੇਤ ਮਜ਼ਦੂਰ ਦਾ ਬੱਚਾ ਜਾਂਦਾ, ਉਹਨਾਂ ਸਾਰੇ ਬੱਚੇ ਜਾਂਦੇ, ਕਿਉਂਕਿ ਇੱਥੋਂ ਬਰਾਬਰਤਾ। ਦੂਸਰੀ ਪਾਲਿਸੀ ਹੈਗੀ ਹੈਲਥ ਕੇਅਰ। ਜਦੋਂ ਅਸੀਂ ਸਟੇਟ ਦੀ ਗੱਲ ਕਰਦੇ ਹਾਂ, ਆਪਾਂ ਇੱਕ ਸਟੇਟ ਦਾ ਹਿੱਸਾ ਹਾਂ, ਅਸੀਂ ਸਿਵਲ ਸੁਸਾਇਟੀ ਦੀ ਗੱਲਬਾਤ ਕਰਦੇ ਹਾਂ, ਤਾਂ ਅਸੀਂ ਇੱਕ basically collective living, sorry, collective living ਦੀ ਗੱਲ ਹੈਗੀ ਕਿ ਅਸੀਂ ਇਕੱਠੇ ਹੋ ਕੇ ਰਹਿਣਾ, ਇੱਕ ਰੂਲ ਬਣਾ ਕੇ, ਕੁਝ ਰੂਲ ਬਣਾ ਕੇ ਉਹਨਾਂ ਦੇ ਵਿੱਚ ਅਸੀਂ ਇਕੱਠੇ ਰਹਿਣਾ। ਸੋ ਉਹ ਕਲੈਕਟਿਵ ਲਿਵਿੰਗ ਦੀ ਗੱਲਬਾਤ ਹੈਗੀ ਹੈ, ਤਾਂ ਉਹਦੇ ਚ ਆ ਕੇ ਜਿਹੜੀ ਸਟੇਟ ਹੈ, ਉਹ ਬੱਚੇ ਦੀ ਮਾਂ ਬਣ ਜਾਂਦੀ ਹੈ। ਜੇ ਉਹ ਮਾਂ ਨਹੀਂ, ਤਾਂ ਫਿਰ ਸਟੇਟ ਨਹੀਂ, ਫਿਰ ਕੁਝ ਹੋਰ ਆ। ਸੋ ਉਹਦੇ ਵਿੱਚ ਜੇ ਆਪਾਂ ਹੈਲਥ ਕੇਅਰ ਦੀ ਗੱਲਬਾਤ ਕਰੀਏ, ਤਾਂ ਹੈਲਥ ਕੇਅਰ ਦੇ ਵਿੱਚ ਜਿਹੜੇ ਇਹਨਾਂ ਮੁਲਕਾਂ ਨੇ ਕੀ ਕੀਤਾ ਕਿ ਕਿਸੇ ਬੱਚੇ ਦੀ ਜਿਹੜੀ ਬਿਮਾਰੀ ਹੈ, ਉਹਦਾ ਇਲਾਜ ਇਸ ਕਰਕੇ ਨਹੀਂ ਹੋਣਾ ਚਾਹੀਦਾ ਕਿ ਉਹਦੀ ਜੇਬ ਦੇ ਵਿੱਚ ਪੈਸੇ ਕਿੰਨੇ। ਉਹਦਾ ਇਲਾਜ ਇਸ ਕਰਕੇ ਹੋਣਾ ਚਾਹੀਦਾ ਕਿ ਉਹਦੀ ਬਿਮਾਰੀ ਕਿਆ ਹੈ। ਹਰ ਇੱਕ ਨੂੰ ਉਹਦੀ ਲੋੜ ਮੁਤਾਬਕ ਹੈਲਥ ਕੇਅਰ ਮਿਲਣਾ ਚਾਹੀਦਾ। ਡਾਕਟਰ ਦੇ ਵਿੱਚ ਉਹਦੀ ਅੱਖ ਦੇ ਵਿੱਚ ਕਿਤੇ ਕੋਈ ਕੁਛ ਨਹੀਂ ਹੈ ਕਿ ਬੱਚਾ ਕਿਹਦਾ ਹੈ ਤੇ ਇਹ ਪੈਸੇ ਕਿੰਨੇ ਦੇ ਸਕਦਾ, ਨਹੀਂ ਦੇ ਸਕਦਾ। ਡਾਕਟਰ ਸਿਰਫ ਇਹ ਵੇਖਦਾ ਵੀ ਇਹ ਇੱਕ ਪੇਸ਼ੈਂਟ ਆ ਤੇ ਇਹ ਪੇਸ਼ੈਂਟ ਦਾ ਆਹ ਬਿਮਾਰੀ ਹੈ ਤੇ ਆਹ ਚੀਜ਼ਾਂ ਕਰਨੀਆਂ, ਉਹਦੇ ਮੁਤਾਬਕ ਜਿਹੜਾ ਉਹ ਕੰਮ ਹੁੰਦਾ। ਇਹਨੂੰ ਅਸੀਂ ਕਹਿੰਦੇ ਹਾਂ ਯੂਨੀਵਰਸਲ ਹੈਲਥ ਕੇਅਰ ਸਿਸਟਮ। ਔਰ ਮੈਂ ਇਹ ਗੱਲਾਂ ਕਹਿ ਰਿਹਾ, ਇਹ ਮੈਂ ਕੋਈ ਥਿਉਰੀ ਦੀਆਂ ਗੱਲਾਂ ਨਹੀਂ ਕਹਿ ਰਿਹਾ, ਇਹ ਗੱਲਾਂ ਅੱਜ ਪ੍ਰੈਕਟੀਕਲ ਦੇ ਵਿੱਚ ਹੈਗੀਆਂ। ਸੋ ਇਹਨਾਂ ਮੁਲਕਾਂ ਦੇ ਵਿੱਚ, ਬਹੁਤਿਆਂ ਦੇ ਵਿੱਚ ਯੂਨੀਵਰਸਲ ਹੈਲਥ ਕੇਅਰ ਸਿਸਟਮ ਹੈਗਾ। ਉਹਦਾ ਮਤਲਬ ਪ੍ਰੈਕਟੀਕਲੀ ਕੀ ਹੈ ਕਿ ਜੇ ਜਗਰੂਪ ਬਿਮਾਰ, ਜਿਹੜਾ ਬਰਾੜ ਬਿਮਾਰ ਹੋ ਜਾਂਦਾ, ਜਿਹੜਾ ਕਿ ਅੱਜ ਕੈਬਨਿਟ ਦੇ ਵਿੱਚ ਮਿਨਿਸਟਰ ਹੈਗਾ, ਜੇ ਮੈਂ ਜਦੋਂ ਹਸਪੀਟਲ ਪਹੁੰਚਦਾ, ਮੇਰੇ ਤੋਂ ਮੂਹਰੇ 20 ਬੰਦੇ ਬੈਠੇ ਤੇ ਉਹ 20 ਨੂੰ ਪਹਿਲਾਂ ਪੁੱਛ ਕੇ ਮੈਨੂੰ ਫਿਰ ਪੁੱਛਿਆ ਜਾਵੇ। ਆਪਾਂ ਕਈ ਵਾਰੀ ਬਰਾਬਰਤਾ ਦੀ ਗੱਲ ਕਰ ਦਿੰਦੇ ਆ, ਜਦੋਂ ਜਾ ਕੇ ਉਹ ਲਾਗੂ ਹੁੰਦੀ, ਉਹ ਕਹਿੰਦਾ ਇਹ ਤਾਂ ਨਹੀਂ ਮੰਗਿਆ ਸੀ ਮੈਂ, ਮੈਂ ਤਾਂ ਹੁਣ ਮੰਤਰੀ ਬਣ ਗਿਆ, ਮੈਨੂੰ ਤਾਂ ਫਿਰ ਮੂਹਰੇ ਜਾਣਾ ਚਾਹੀਦਾ।
ਜਦੋਂ ਅਸੀਂ ਇਹਦੀ ਗੱਲ ਕਰਦੇ ਹਾਂ, ਹੱਕਾਂ ਲੈਣ ਦੀ ਗੱਲ ਕਰਦੇ ਹਾਂ, ਜਦੋਂ ਉਹਦੇ 'ਚ ਕੁਝ ਚੀਜ਼ਾਂ ਦੇਣੀਆਂ ਵੀ ਪੈਂਦੀਆਂ ਜਿਹੜੀਆਂ ਤੁਸੀਂ ਇੱਕ ਐਲੀਟ ਦੇ ਤੌਰ ਤੇ ਇੰਜੋਏ ਕਰ ਰਹੇ ਹੋ, ਉਹ ਛੱਡਣੀਆਂ ਵੀ ਪੈਂਦੀਆਂ, ਜਿਹੜੀਆਂ ਔਖੀਆਂ ਲੱਗਦੀਆਂ ਉਸ ਵੇਲੇ। ਸੋ ਇਹ ਹੈ, ਜੇ ਮੁੱਖ ਮੰਤਰੀ ਦਾ ਬੱਚਾ ਖਰਾਬ ਹੋ ਜਾਏ, ਤੁਹਾਨੂੰ ਤਾਂ ਮੇਰੀ ਗੱਲ ਜ਼ਿਆਦਾ ਔਡ ਲੱਗੂਗੀ, ਤਾਂ ਮੁੱਖ ਮੰਤਰੀ ਵੀ ਉਸ ਬੱਚੇ ਨੂੰ ਆਪ ਲੈ ਕੇ ਜਾਊ ਜਾਂ ਉਹਦੇ ਘਰ ਵਾਲੇ ਲੈ ਕੇ ਜਾਊ। ਉੱਥੇ ਉਹ ਨਾਲ ਬੱਤੀਆਂ ਵਾਲੀਆਂ ਗੱਡੀਆਂ ਨਹੀਂ ਆਉਣੀਆਂ ਚੱਕ ਕੇ 20-25 ਬੰਦੇ ਲੈ ਜਾਣਗੇ ਤੇ ਉਹ ਲਾਈਨ 'ਚ ਲੱਗ ਕੇ ਉਹਨੂੰ ਦਵਾਈ ਮਿਲਣੀ। ਇਹ ਹੈਗਾ ਯੂਨੀਵਰਸਲ ਹੈਲਥ ਕੇਅਰ ਸਿਸਟਮ, ਜਿਹਦੇ ਨਾਲ ਉਹ ਸੁਸਾਇਟੀਆਂ ਜੋ ਬਣੀਆਂ, ਉਹ ਬਣੀਆਂ ਹੋਈਆਂ। ਤੀਜੀ ਜਿਹੜੀ ਹੈਗੀ ਹੈ ਪਾਲਿਸੀ, ਉਹ ਹੈਗੀ ਹੈ ਇਕਨੋਮਿਕ ਪਾਲਿਸੀ। ਉਸ ਮੁਲਕ ਦੀ ਇਕਨੋਮੀ ਕੈਸੀ ਹੈ। ਇਕਨੋਮਿਕ ਪਾਲਿਸੀ 'ਚ ਦੋ ਚੀਜ਼ਾਂ ਆਉਂਦੀਆਂ ਨੇ। ਇੱਕ ਚੀਜ਼ ਤਾਂ ਇਹ ਹੈਗੀ ਕਿ ਪਾਲਿਸੀ ਬਣਦੀ ਹੈ, ਪਾਲਿਸੀ ਮੇਕਰ, ਪਾਲਿਸੀ ਘਾੜਾ ਪਾਲਿਸੀ ਬਣਾਉਂਦਾ, ਆਪਣੀ ਸੋਚ ਦੇ ਮੁਤਾਬਕ ਬਣਾਉਂਦਾ, ਆਪਣੀ ਐਜੂਕੇਸ਼ਨ ਦੇ ਮੁਤਾਬਕ ਬਣਾਉਂਦਾ। ਬਣਾਉਂਦਾ ਹਰੇਕ ਹੀ ਪਬਲਿਕ ਗੁੱਡ ਦੇ ਲਈ, ਲੇਕਿਨ ਉਹਦਾ ਪਰਸਪੈਕਟਿਵ ਡਿਫਰੈਂਟ ਹੋ ਸਕਦਾ। ਇਹਨਾਂ ਮੁਲਕਾਂ ਨੇ ਬਿਹਤਰ ਸਾਡੇ ਨਾਲੋਂ ਕੀ ਕੀਤਾ ਇੱਥੋਂ ਨਾਲੋਂ, ਉਹ ਇਹ ਹੈ ਕਿ ਇਹਨਾਂ ਨੇ ਬਲੂ ਕਾਲਰ ਤੇ ਜਿਹੜੀ ਵਾਈਟ ਕਾਲਰ ਜੌਬ ਹੈ, ਉਹਦੀ ਇਨਕਮ ਸੇਮ ਕਰਤੀ। ਬੜੀ ਸੌਖੀ ਹੈ ਸਮਝਣੀ, ਪਰ ਜਦੋਂ ਲਾਗੂ ਕਰਨੀ ਹੈ, ਜਿਹੜੀ ਐਸਟੈਬਲਿਸ਼ਮੈਂਟ ਆ, ਉਹਨਾਂ ਨੇ ਕਹਿਣਾ ਇਹ ਹੋ ਹੀ ਨਹੀਂ ਸਕਦਾ। ਮੈਂ ਤਾਂ IAS ਬਣਿਆ, ਬੜੇ ਨੱਕ ਰਗੜਨੇ ਪਏ, ਬੜਾ ਵੱਡਾ ਕੰਪੀਟੀਸ਼ਨ ਆ। ਮੈਂ ਪ੍ਰੋਫੈਸਰ ਬਣਿਆ, PhD ਕਰਨੀ ਪਈ। ਤੂੰ ਕਹਿਣਾ ਉਹ ਜਿਹੜਾ ਅੱਠਵੀਂ 'ਚ ਫੇਲ ਸੀਗਾ, ਉਹਨੂੰ ਓਨੇ ਪੈਸੇ ਦੇ ਦੇ, ਇਹ ਕਿਵੇਂ ਹੁੰਦਾ? ਠੀਕ ਹੈ। ਸੋ ਜਿਹੜੇ ਮੈਨੂਅਲ ਜੌਬ ਕਰਨ ਵਾਲਾ ਬੰਦਾ ਹੈ, ਅੱਜ ਜਿਹੜਾ ਟਰੱਕ ਡਰਾਈਵਰ ਹੈ, ਮੇਰਾ ਗੁਆਂਢੀ ਆ, ਉਹਦੀ ਇਨਕਮ ਸ਼ਾਇਦ ਓਨੀ ਹੈ ਜਿੰਨੀ ਮੇਰੀ ਹੈ, ਉਹਦੀ ਇਨਕਮ ਸ਼ਾਇਦ ਓਨੀ ਹੈ ਜਿੰਨੀ ਆਪਣੇ ਦੀ ਪ੍ਰੋਫੈਸਰ ਦੀ ਹੈ ਜਾਂ ਪੁਲਿਸ ਸੀਨੀਅਰ ਪੁਲਿਸ ਆਫੀਸਰ ਦੀ ਹੈ। ਜਿਹੜਾ ਖੰਭੇ ਤੇ ਚੜ੍ਹਨ ਵਾਲਾ ਬੰਦਾ ਹੈ, ਉਹ ਵੀ ਹੈ। ਇਸ ਕਰਕੇ ਉੱਥੇ ਜਿਹੜੀ ਡਿਸਟ੍ਰੀਬਿਊਸ਼ਨ ਆਫ ਵੈਲਥ ਆ ਜਾਂ ਜਿਹੜੀ ਪ੍ਰੋਗਰੈਸ ਹੋਈ ਹੈ ਸਮਾਜ ਦੀ ਜਾਂ ਇਕਨੋਮੀ ਮਜ਼ਬੂਤ ਹੋਈ ਹੈ, ਕਿਉਂਕਿ 90% ਬੰਦੇ ਮਿਡਲ ਕਲਾਸ ਬਣ ਗਏ, ਜਿਹਦੇ ਨਾਲ ਮਨੀ ਦੀ ਸਰਕਲ, ਹਰ ਇੱਕ ਬੰਦੇ ਨੇ ਛੋਟਾ ਘਰ ਲੈਣਾ, ਕਾਰ ਲੈਣੀ, ਫਰਿੱਜ ਲੈਣਾ, everybody became a buyer. ਸੋ ਇੱਕ ਤਾਂ ਇਹ ਹੈ।
ਦੂਜੀ ਇਕਨੋਮੀ ਦੇ ਵਿੱਚ ਆਉਂਦੀ ਹੈ ਡਿਸਟ੍ਰੀਬਿਊਸ਼ਨ ਆਫ ਵੈਲਥ। ਜਿਹੜੀ ਸਟੇਟ ਹੈ, ਇੱਕ ਵੱਡਾ ਕੰਮ ਕੀ ਕਰਦੀ ਹੈ? ਇਹ ਵੈਲਥ ਨੂੰ ਰੀਡਿਸਟ੍ਰੀਬਿਊਟ ਕਰਦੀ ਹੈ, ਚਾਹੇ ਉਹ ਸੂਬਾ ਸਰਕਾਰ ਹੈ, ਚਾਹੇ ਫੈਡਰਲ ਸਰਕਾਰ ਹੈ। ਔਰ ਜਿਹੜੀ ਪ੍ਰੋਗਰੈਸਿਵ ਗਵਰਨਮੈਂਟ ਹੈ, ਉਹ ਜਿਹੜੀ ਡਿਸਟ੍ਰੀਬਿਊਸ਼ਨ ਕਰਦੀ ਹੈ, ਉਹ ਇਹ ਕਰਦੀ ਹੈ ਵੀ ਜਿਹੜਾ ਜਿੰਨਾ ਅਸੀਂ ਰੈਵਨਿਊ ਇਕੱਠਾ ਕਰ ਰਹੇ ਹਾਂ, ਉਹ ਰੈਵਨਿਊ ਇਕੱਠਾ ਕਰਕੇ ਅਸੀਂ ਜਿਹੜਾ ਲੋਕਾਂ ਦੀ, ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ, ਕੁਝ ਪਾਲਿਸੀਆਂ ਨੂੰ ਅਸੀਂ ਸਪੋਰਟ ਕਰਦੇ ਹਾਂ ਵੀ ਐਜੂਕੇਸ਼ਨ ਇਹੋ ਜਿਹੀ ਹੋਣੀ ਚਾਹੀਦੀ ਹੈ, ਹੈਲਥ ਕੇਅਰ ਇਹੋ ਜਿਹੀ ਹੋਣੀ ਚਾਹੀਦੀ ਹੈ। ਉੱਥੋਂ ਪਾਸੇ ਜਾ ਕੇ ਜੇ ਅਸੀਂ ਵੈਲਫੇਅਰ ਕਿਸੇ ਨੂੰ ਦੇਣਾ, ਤਾਂ ਉਹ ਬੰਦੇ ਦੀ ਇਕਨੋਮਿਕ ਸਿਚੁਏਸ਼ਨ ਦੇਖ ਕੇ ਦਿੱਤਾ ਜਾਂਦਾ, ਨਾ ਕਿ ਤੁਸੀਂ, ਮੈਂ ਹੁਣ ਕੋਈ ਵੀ ਪਾਲਿਸੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਕੋਈ ਵੀ ਪਾਲਿਸੀ ਦਾ ਕਿ ਤੁਸੀਂ ਕੋਈ ਬੈਨੀਫਿਟ ਐਸਟੈਬਲਿਸ਼ ਕਰਦੇ ਹੋ, ਉਹਨੂੰ ਉਹ ਔਰਤ ਜਾਂ ਉਹ ਬੰਦਾ ਵੀ ਲੈ ਰਿਹਾ ਜਿਹਦੇ ਕੋਲੇ 30,000 ਕਰੋੜ ਰੁਪਏ ਦੀ ਆਮਦਨ, ਤੇ ਦੂਜੇ ਪਾਸੇ ਉਹ ਔਰਤ ਨੂੰ ਦੇਣਾ ਤੁਸੀਂ ਜਿਹੜੀ ਦੁਪਹਿਰੇ ਬੱਠਲ ਚੱਕਿਆ, ਪਿੱਛੇ ਬੱਚਾ ਟੰਗਿਆ ਤੇ ਉਹ ਜਾ ਰਹੀ ਹੈ। ਦੋਨਾਂ ਨੂੰ 1000 ਦੇ। ਇਹ ਕਿਹੜੇ ਸਿਸਟਮ ਦੇ ਵਿੱਚ ਫੇਅਰ ਹੋ ਸਕਦਾ? ਫੇਅਰ ਨਹੀਂ। ਸੋ ਇਸ ਕਰਕੇ ਉਹ ਇਨਕਮ ਟੈਸਟਡ ਹੋਣਾ ਚਾਹੀਦਾ ਤਾਂ ਕਿ ਤੁਸੀਂ ਸਮਾਜ ਦੇ ਵਿੱਚ ਫਰਕ ਪਾ ਸਕੋ। ਉਹਨੂੰ ਤਾਂ ਲੋੜ ਹੀ ਨਹੀਂ, ਜੇ ਕੋਈ ਇੰਨੇ ਪੈਸੇ ਹੈ, ਉਹਨਾਂ ਨੂੰ ਲੋੜਵੰਦਾਂ ਨੂੰ ਜਿਹੜੀ ਵੈਲਫੇਅਰ ਜਦੋਂ ਅਸੀਂ ਕਰਦੇ ਹਾਂ, ਉਹਨਾਂ ਦੀ ਜਿਹੜੀ ਉਹ ਹੋਣੀ ਚਾਹੀਦੀ। ਸੋ ਡਿਸਟ੍ਰੀਬਿਊਸ਼ਨ ਆਫ ਵੈਲਥ ਇੱਕ ਬਹੁਤ ਵੱਡਾ ਜਿਹੜਾ ਉਹਦਾ ਟੂਲ ਹੈ ਸਮਾਜ ਦੇ ਵਿੱਚ ਆਰਥਿਕ ਬਰਾਬਰਤਾ ਲਿਆਉਣ ਵਾਸਤੇ। ਉਸ ਤੋਂ ਬਾਅਦ ਆਉਂਦਾ ਜੀ ਜਿਹੜਾ ਜਿਹਨੂੰ ਅਸੀਂ ਰੂਲ ਆਫ ਲਾਅ ਕਹਿੰਦੇ ਹਾਂ। ਇਹਨੂੰ ਸ਼ਬਦਾਂ 'ਚ ਸਮਝਣਾ ਬਹੁਤ ਸੌਖਾ, ਪਹਿਲਾਂ ਵੀ ਮੈਂ ਜ਼ਿਕਰ ਕੀਤਾ, ਪਰ ਇਹਦੀ ਪ੍ਰੈਕਟੀਕਲ ਸਮਝ ਕਰਨੀ ਬਹੁਤ ਡੀਪ ਹੈ ਤੇ ਮੈਂ ਕਿਸੇ ਹੱਦ ਤੱਕ ਕਹਿੰਦਾ ਸਮਝ ਤੋਂ ਬਾਹਰ। ਰੂਲ ਆਫ ਲਾਅ ਕੀ ਹੈ ਕਿ ਜੋ ਲਾਅ, ਉਹ ਕਾਨੂੰਨ ਹੈ, ਤੁਸੀਂ ਕੌਣ ਹੈ, ਕੌਣ ਨਹੀਂ, ਅਮੀਰ ਹੈ, ਗਰੀਬ ਹੈ, ਪਾਵਰਫੁਲ ਹੈ, IAS ਹੈ, ਮੰਤਰੀ ਹੈ, ਡਜ਼ਨਟ ਮੈਟਰ। ਆਹ ਪਾਲਿਸੀ ਹੈ।